ਸਾਰੇ ਵੀਰਾਂ ਨੂੰ YouTube channel ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਵੀਰ ਜੀ। ਵੀਡੀਓ ਨੂੰ ਐਂਡ ਤੱਕ ਬਣੇ ਰਿਹਾ ਜੇ ਵੀਰ ਜੀ। ਇੱਕੇ ਵੀਰ ਕੋਲ ਦੋ ਰੀਪਰ ਵਿਕਾਊ ਆ, 2015 ਮਾਡਲ, ਰੇਟ 1,50,000 ਰੁਪਈਆ। KS 2014 model, rate 1,25,000 ਰੁਪਈਆ। ਇੱਕੇ ਵੀਰ ਦੀਆਂ ਦੋਵੇਂ ਮਸ਼ੀਨਾਂ ਵੀਰ ਜੀ ਬਹੁਤ ਵਧੀਆ ਨੇ, ਬਿਲਕੁਲ ਓਕੇ ਮਸ਼ੀਨਾਂ ਨੇ ਤੇ ਕਰ ਲਓ ਕਨੈਕਟ। ਵੀਰ ਨੇ ਏਰੀਆ ਨਹੀਂ ਦੱਸਿਆ, ਬਾਕੀ ਫੋਨ ਤੇ ਕਨੈਕਟ ਕਰ ਲਓ। ਅੱਗੇ ਆ ਗਿਆ ਜੀ ਫਾਰਮ ਟਰੈਕ 2000 ਮਾਡਲ, ਤੇਲ, ਬ੍ਰੇਕਾਂ, ਇੰਜਣ ਗੇਅਰ ਲਿਫਟ ਦਾ ਫੁੱਲ ਓਕੇ ਆ। ਵੀਰ ਨੇ ਰੇਟ ਨਹੀਂ ਦੱਸਿਆ। ਬਾਕੀ ਵੀਰ ਜੀ ਹੋਰ ਵੀ ਆ ਵੀਰ ਕੋਲ ਬਹੁਤ ਜ਼ਿਆਦਾ ਢੇਰ ਸਾਰੇ ਸੰਦ ਵਿਕਾਊ ਖੜੇ ਨੇ। ਵੀਰ ਨੇ ਹੋਰ ਸਾਨੂੰ ਕਿਸੇ ਚੀਜ਼ ਦੀ ਕੋਈ ਰਿਪੋਰਟ ਨਹੀਂ ਦਿੱਤੀ। ਇਹ ਨਾ ਮਾਡਲ ਦੱਸਿਆ, ਨਾ ਰੇਟ ਦੱਸਿਆ, ਨਾ ਕੋਈ ਟਰਾਲੀਆਂ ਦਾ ਸਾਈਜ਼ ਦੱਸਿਆ ਇਸ ਵੀਰ ਨੇ। ਤੇ ਇਹ ਵੀਰ ਵੱਲੋਂ ਇਹ ਜਾਣਕਾਰੀ ਕਿ ਤੁਸੀਂ ਫੋਨ ਤੇ ਲੈ ਸਕਦੇ ਜੇ। ਬਾਕੀ ਵੀਰ ਕੋ ਕਾਫੀ ਸਾਰੀਆਂ ਟਰਾਲੀਆਂ ਖੜੀਆਂ ਨੇ, ਜਾਲੀ ਵਾਲੀਆਂ ਵੀ, ਵਿਦਆਊਟ ਜਾਲੀ ਤੋਂ ਵੀ। ਆ ਜੈਕ ਵਾਲੇ ਟਰਾਲੇ, ਟਰਾਲੀਆਂ ਹਰੇਕ ਤਰ੍ਹਾਂ ਦੀਆਂ, ਤੂੜੀ ਵਾਲੀਆਂ ਕੰਬਾਈਨਾਂ, ਵੱਡੀਆਂ ਕੰਬਾਈਨਾਂ, ਇਸ ਵੀਰ ਕੋ ਹਰੇਕ ਤਰ੍ਹਾਂ ਦੀ ਮਸ਼ੀਨਰੀ ਮੌਕੇ ਤੇ ਹਾਜ਼ਰ ਖੜੀ ਆ। ਤੇ ਇਸ ਵੀਰ ਦਾ ਏਰੀਆ ਬਾਘਾ ਪੁਰਾਣਾ ਹੈ ਤੇ ਵੀਰ ਕੋਲ ਸੰਦ ਬਹੁਤ ਜ਼ਿਆਦਾ, ਵੀਰ ਨੇ ਪਾਈਆਂ ਸਾਨੂੰ ਫੋਟੋਆਂ ਇਹ। ਬਾਕੀ ਵੀਰ ਨੇ ਕੋਈ ਇਹਨਾਂ ਦਾ ਇਹ ਰੇਟ ਨਹੀਂਗਾ ਸਾਨੂੰ ਦੱਸਿਆ। ਬਾਕੀ ਆ ਵੀਰ ਨੇ ਵੀਡੀਓ ਵੀ ਬਣਾ ਕੇ ਸਾਨੂੰ ਪਾਈ ਹੈ ਸਪੈਸ਼ਲ ਰੋਟਾਵੀਟਰ ਦੀ। ਇੱਕ ਵੀਰ ਜੀ ਇਹ ਬੇਨਤੀ ਆ, 7037984000 ਤੇ ਬਿਲਕੁਲ ਫ੍ਰੀ ਐਡ ਕਰਵਾਓ ਤੇ ਪੰਜ ਤੋਂ ਸੱਤ ਫੋਟੋਆਂ ਪਾਓ, ਇੱਕ ਪੂਰੀ ਡਿਟੇਲ ਦਿਆ ਕਰੋ। ਇੱਕ ਵੀਰ ਜੀ ਜਿਵੇਂ ਉਹਨਾਂ ਵੀਰ ਨੇ ਕੁਝ ਵੀ ਨਹੀਂ ਦੱਸਿਆ, ਮਤਲਬ ਵੀ ਇਕੱਲੀ ਐਡ ਲਵਾ ਰਹੇ ਆ, ਚਲੋ ਅਸੀਂ ਇਹਦੀ ਲਾ ਰਹੇ ਹਾਂ, ਨਾਲ ਦੱਸਿਆ ਕਰੋ, ਏਰੀਆ ਜ਼ਰੂਰ ਦੱਸਿਆ ਕਰੋ, ਮਾਡਲ, ਮੁੱਲ ਜ਼ਰੂਰ ਦੱਸਿਆ ਕਰੋ ਮੇਰਾ ਵੀਰ। ਤੇ 7037984000 ਤੇ ਫੋਟੋਆਂ ਪਾਓ, ਐਡ ਤੁਹਾਡੀ ਬਿਲਕੁਲ ਫ੍ਰੀ ਵਿੱਚ ਲਗਾ ਦਿੱਤੀ ਜਾਵੇਗੀ। ਤੇ ਇੱਕ ਵੀਰ ਜੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਾਨੂੰ ਵੀ ਤੁਹਾਡੇ ਕੱਲੇ ਕੱਲੇ ਗੂਠੇ ਦੀ ਲੋੜ ਏ ਮੇਰਾ ਵੀਰ। ਅਸੀਂ ਹਰ ਰੋਜ਼ ਚੰਗੀਆਂ ਚੰਗੀਆਂ ਵੀਡੀਓ ਪਾਉਣੇ ਆ ਹਰ ਰੋਜ਼ ਕਿਸਾਨਾਂ ਦੀਆਂ, ਮਤਲਬ ਵੀ ਕਿਸਾਨ ਨਾਲ ਜੋ ਜੁੜੀ ਸੰਬੰਧਿਤ ਚੀਜ਼ਾਂ। ਤੇ ਇਹ ਵੀਰ ਨੇ ਵੀਰ ਜੀ KS ਮਸ਼ੀਨਾਂ ਵੀ ਵੀਰ ਕੋਲ ਬਹੁਤ ਖੜੀਆਂ ਨੇ ਤੇ ਤਵੀਆਂ ਦੇ ਸੈੱਟ ਵੀ ਚੰਗੇ ਖੜੇ ਆ, ਪਰ ਵੀਰ ਨੇ ਕੋਈ ਮਾਡਲ, ਰੇਟ ਹਾਲੇ ਤੱਕ ਨਹੀਂ ਦੱਸਿਆ। ਬਾਕੀ ਵੀਰ ਜੀ ਉਹ ਤੁਸੀਂ ਫੋਨ ਤੇ ਪੁੱਛ ਸਕਦੇ ਜੇ। ਟਰਾਲਾ ਵੀ ਆ, ਚਲੋ ਵੀਰ ਨੇ ਥੱਲਿਓਂ ਫੋਟੋਆਂ ਪਾਈਆਂ, ਵਧੀਆ, ਜੋ ਟਾਇਰ ਵਗੈਰਾ ਤੁਹਾਨੂੰ ਸਾਹਮਣੇ ਦਿਸਦੀ ਹਾਲਤ ਸਾਫ ਸੁਥਰਾ ਹੈ, ਵਿੱਢ ਵੀ ਤੁਹਾਨੂੰ ਨਾਲ ਮਿਲੇਗਾ। ਤੇ ਬਾਕੀ ਰਹੀ ਗੱਲ ਵੀਰ ਜੀ, ਵੀਰ ਨਾਲ ਤੁਸੀਂ ਫੋਨ ਤੇ ਇੱਕ ਵਾਰੀ ਕਨੈਕਟ ਜ਼ਰੂਰ ਕਰਿਆ ਜੇ। ਇਸ ਵੀਰ ਕੋ ਬਹੁਤ ਥਾਵਾਂ ਤੇ ਸੰਦ ਖੜੇ ਨੇ, ਬਹੁਤ ਵਧੀਆ ਕਿ ਚੰਗੇ ਖੜੇ ਨੇ। ਜੇ ਜਾਂ ਕਿਸੇ ਨੇ ਵੀਰ ਜੀ ਪੈਸਾ ਲਾਉਣਾ, ਉਹੋ ਜਿਹਾ ਵੀ ਸੰਦ ਮਿਲ ਜੂਗਾ। ਜਿਵੇਂ ਹੁਣ ਆਹ ਟਰਾਲਾ ਬਹੁਤ ਵਧੀਆ, ਚਲੋ ਜੋੜੀਆਂ ਜਾੜੀਆਂ ਵੀ ਚੰਗੀਆਂ, ਵਿੱਢ ਨਾਲ ਹੈਗਾ ਹੈ। ਤੇ ਵੀਰ ਨੇ ਹੋਰ ਵੀ ਸਾਨੂੰ ਬਹੁਤ ਸਾਰੀਆਂ ਫੋਟੋਆਂ ਪਾਈਆਂ ਨੇ, ਪਰ ਐਤਕੀ ਵੀਰ ਨੇ ਨਾ ਮਾਡਲ ਨਾ ਰੇਟ ਦੱਸਿਆ। ਏਰੀਆ ਜ਼ਰੂਰ ਆ ਵੀਰ ਦਾ ਥਰਾਜ ਪਿੰਡ, ਏਰੀਆ ਬਾਘਾ ਪੁਰਾਣਾ।
ਤੇ ਮੋਗੇ ਏਰੀਏ ਨੂੰ ਪੈਂਦਾ ਹੈ। ਤੇ ਬਾਕੀ ਵੀਰ ਨਾਲ ਤੁਸੀਂ ਸੰਪਰਕ ਕਰ ਸਕਦੇ ਜੇ। ਤਵੀਆਂ ਦਾ ਸੈੱਟ ਬਹੁਤ ਵਧੀਆ ਹੈਵੀ ਬਣਿਆ ਤੇ ਨਵਾਂ ਹੀ ਪਿਆ ਜੇ ਮੇਰਾ ਵੀਰ। ਤੇ ਲੁੱਟ ਲਓ ਮੇਲਾ ਤੇ ਕਰ ਲਓ ਵੀਰ ਨਾਲ ਕਨੈਕਟ। ਆ ਗਿਆ ਵੀਰ ਦਾ ਨੰਬਰ ਤੇ ਸਾਨੂੰ ਹੁਣ ਦਿਓ ਇਜਾਜ਼ਤ, ਅਗਲੀ ਵੀਡੀਓ 'ਚ ਮਿਲਦੇ ਹਾਂ ਜੀ। ਸਤਿ ਸ੍ਰੀ ਅਕਾਲ।